ਬੰਦਾ ਮੈਨੂੰ ਮਿਲਿਆ, ਕਹਿੰਦਾ ਜੀ ਮੈਂ ਬੋਤਲਾਂ ਦੇ ਢੱਕਣ ਇਕੱਠੇ ਕਰਦਾ। ਇੱਕ ਮੈਨੂੰ ਬੰਦਾ ਮਿਲਿਆ ਜੀ, ਮੈਂ ਸਟੈਂਪ ਇਕੱਠੀਆਂ ਕਰਦਾ। ਇੱਕ ਮੈਨੂੰ ਮਿਲਿਆ ਜੀ, ਮੈਂ ਮੋਰ ਪੰਖ ਇਕੱਠੇ ਕਰਦਾ। ਤੇ ਫਿਰ ਇੱਕ ਬੰਦਾ ਮੈਨੂੰ ਉਹਨਾਂ 'ਚ ਬੈਠਾ ਸੀ, ਕਹਿੰਦਾ ਜੀ ਮੈਂ ਤੇ ਸੱਤ ਸੌ ਛਿਆਸੀ ਦੇ ਨੰਬਰ ਇਕੱਠੇ ਕਰਦਾ। ਪਰ ਮੈਂ ਫਿਰ ਉਹਨੂੰ ਚੈਲੰਜ ਦਿੱਤਾ, ਮੈਂ ਕਿਹਾ ਵੀ ਮੈਂ ਵੀ ਤੈਨੂੰ ਸੱਤ ਸੌ ਛਿਆਸੀ ਦੇ ਨੋਟ ਹੀ ਇਕੱਠੇ ਕਰਕੇ ਦਵਾਂ। ਪਰ ਮੈਂ ਉਹਦਾ ਚੈਲੰਜ ਐਕਸੈਪਟ ਕਰਦੇ ਹੋਇਆ ਪੱਚੀ ਛੱਬੀ ਸਾਲ ਮੈਂ ਨੋਟ ਇਕੱਠੇ ਕਰਨ ਤੇ ਮਗਰ ਲੱਗਾ। ਮੇਰੇ ਦੋਸਤ, ਮਿੱਤਰ, ਭਰਾ, ਭੈਣ ਸਾਰੇ ਇਹਨਾਂ ਨੂੰ ਕਿਹਾ, ਮੈਂ ਕਿਹਾ ਵੀ ਜਿੱਥੇ ਪੰਜਾਬ 'ਚ ਕੋਈ ਨੋਟ ਸੱਤ ਸੌ ਛਿਆਸੀ ਲੱਭੇ, ਉਹ ਲਿਆ ਕੇ ਮੈਨੂੰ ਦੇ। ਇਸ ਕਰਕੇ ਇਕੱਠੇ ਕੀਤੇ ਵੀ ਇਹ ਨੋਟ ਮੇਰੇ ਜਾਣ ਦੇ ਬਾਅਦ ਵੀ ਮੇਰੇ ਜਿਹੜੇ ਪੀੜ੍ਹੀਆਂ, ਪੀੜ੍ਹੀ ਤੱਕ ਪੀੜ੍ਹੀਆਂ ਦੇਖਣ ਕਿ ਸਾਡੇ ਬੰਦੇ ਨੇ ਕੰਮ ਕੀਤਾ ਹੈ।
ਇੱਕ ਪੈਸਾ, ਇਹ ਉੱਨੀ ਸੌ ਛਿਆਹਠ ਦਾ ਇੱਕ ਪੈਸਾ ਹੈ। ਮੇਰੇ ਖਿਆਲ ਨਾਲ ਇਹ ਤਾਂ ਮੈਂ ਵੀ ਨਹੀਂ ਦੇਖਿਆ ਇੱਕ ਪੈਸਾ, ਮੇਰੇ ਜਨਮ ਤੋਂ ਪਹਿਲੇ ਦਾ ਹੈ।
ਚੌਦਾਂ ਇੱਕ ਚੁਰੰਜਾ ਨੂੰ ਮੇਰਾ ਜਨਮ ਦਿਨ ਹੋਇਆ ਸੀ ਔਰ ਇਹ ਨੋਟ ਮੇਰੀ ਯਾਦਗਾਰ ਬਣ ਗਿਆ। ਮੈਂ ਸਾਰੇ ਨੋਟ ਜਿੱਦਾਂ ਮੈਂ ਇਕੱਠੇ ਕੀਤੇ ਆ, ਨੋਟ ਮੇਰੇ ਦਿਲ ਦਾ ਵਸਿਆ।
ਗੱਡੀ ਦੇ ਲੱਕੀ ਨੰਬਰ ਲਾਇਆ ਕੋਈ VIP ਨੰਬਰ?
ਮੇਰੇ ਕੋਲ ਦਸ ਨੰਬਰ ਹੈ ਗਾੜੀ ਦਾ।
ਅੱਛਾ ਅੱਛਾ, ਇਹਦਾ ਮਤਲਬ ਨੋਟਾਂ 'ਚ ਨਹੀਂ, ਗੱਡੀਆਂ ਦੇ ਉੱਤੇ ਵੀ VIP ਨੰਬਰ।
ਹਾਂ, ਦਸ ਨੰਬਰ ਹੈ ਮੇਰੇ ਕੋਲ।
ਇਹ ਨੋਟ ਜਿਹੜਾ ਹੈਗਾ ਇਹ ਕਾਫੀ ਛੋਟਾ ਹੈ ਔਰ ਇਹਦਾ ਸਾਈਜ਼ ਛੋਟਾ ਹੈ ਔਰ ਇਹਦਾ ਵੱਡਾ ਸਾਈਜ਼, ਕਿਉਂਕਿ ਪਹਿਲੇ ਅ, ਅ, ਜਿਹੜਾ ਉੱਨੀ ਸੌ ਅੱਸੀ ਬਿਆਸੀ ਦੇ ਵਿੱਚ ਨੋਟ ਦਾ ਸਾਈਜ਼ ਬੜਾ ਵੱਡਾ ਹੁੰਦਾ ਸੀ, ਹੁਣ ਇਹ ਛੋਟਾ ਹੈ। ਸੋ ਇਹੋ ਜਿਹੀ ਕਰੰਸੀ ਵੀ ਡਾਕਟਰ ਸਾਹਿਬ ਕੋਲ ਪਈ ਹੈ। ਕਹਿੰਦੇ ਨੇ ਸ਼ੌਂਕ ਕਿਸੇ ਉਮਰ ਦਾ ਮੁਹਤਾਜ ਨਹੀਂ ਹੁੰਦਾ। ਇੱਕ ਅਜਿਹੀ ਮਿਸਾਲ ਲੁਧਿਆਣਾ ਦੇ ਇਕਬਾਲ ਨਰਸਿੰਗ ਹੋਮ ਦੇ ਡਾਕਟਰ ਜਗਜੀਤ ਸਿੰਘ ਆਹੂਜਾ ਨੇ ਪੇਸ਼ ਕੀਤੀ ਹੈ। ਮੇਰੇ ਸਾਹਮਣੇ ਕਈ ਤਰ੍ਹਾਂ ਦੇ ਨੋਟ ਨੇ ਟੇਬਲ ਦੇ ਉੱਤੇ, ਪੰਜ ਸੌ ਦਾ ਨੋਟ ਵੀ ਹੈ, ਸੌ ਦਾ ਨੋਟ ਵੀ ਹੈ ਔਰ ਨਾਲ ਹੀ ਕਈ ਸਿੱਕੇ ਪਏ ਨੇ। ਇਹਨਾਂ ਸਿੱਕਿਆਂ ਦੇ ਵਿੱਚ ਵਿਦੇਸ਼ੀ ਸਿੱਕੇ ਵੀ ਨੇ ਔਰ ਉਹ ਪੁਰਾਣੇ ਸਿੱਕੇ ਵੀ ਨੇ, ਇੱਕ ਪੈਸਾ, ਪੰਜ ਪੈਸਾ, ਦੋ ਪੈਸਾ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਮੈਂ ਕਰੰਸੀ ਦਿਖਾ ਰਿਹਾ, ਨੋਟ ਦਿਖਾ ਰਿਹਾ, ਇਹਦੇ ਵਿੱਚ ਕਿਹੜੀ ਵੱਡੀ ਗੱਲ ਆ? ਇਹਦੇ 'ਚ ਵੱਡੀ ਗੱਲ ਹੈ ਜੀ, ਇਹ ਜਿਹੜੇ ਨੋਟ ਹੈ, ਇਹ ਧਿਆਨ ਨਾਲ ਦੇਖੋ ਇਹਨਾਂ ਦੀ ਨੰਬਰਿੰਗ, ਇਹ ਸੱਤ ਸੌ ਛਿਆਸੀ ਨੰਬਰ ਦੇ ਨੋਟ ਨੇ ਸਾਰੇ। ਔਰ ਇਹ ਸ਼ੌਂਕ ਲੁਧਿਆਣਾ ਦੇ ਇਕਬਾਲ ਨਰਸਿੰਗ ਹੋਮ ਦੇ ਜਿਹੜੇ ਡਾਕਟਰ ਹੈ ਜਗਜੀਤ ਸਿੰਘ ਅਹੂਜਾ, ਉਹਨਾਂ ਨੂੰ ਪਿਆ ਔਰ ਪਿਛਲੇ ਕਈ ਸਾਲਾਂ ਤੋਂ ਅਜਿਹੇ ਨੋਟ ਇਕੱਠੇ ਕਰ ਰਹੇ ਨੇ। ਮੈਂ ਤੁਹਾਨੂੰ ਉਹ ਵੀ ਪੈਸੇ ਦਿਖਾਵਾਂਗਾ ਜਿਹੜੇ ਪੈਸੇ ਤੁਸੀਂ ਦੇਖੇ ਨਹੀਂ ਹੋਏਗੇ ਹੋਣਗੇ। ਜਿਹੜੇ ਯੂਥ ਨੇ, ਜਿਹੜੀ ਨਵੀਂ ਜਨਰੇਸ਼ਨ ਹੈ, ਉਹਨਾਂ ਨੇ ਇੱਕ ਪੈਸਾ, ਦੋ ਪੈਸਾ, ਦਸ ਪੈਸੇ, ਪੰਜ ਪੈਸਾ ਔਰ ਉੱਨੀ ਸੌ ਇਕਿਆਲੀ ਦਾ ਵੀ ਇੱਕ ਆਨਾ ਵੀ ਦਿਖਾਵਾਂਗਾ ਤੁਹਾਨੂੰ। ਪਰ ਮੈਂ ਨਾਲ ਇਹ ਵੀ ਪੁੱਛਾਂਗਾ ਡਾਕਟਰ ਸਾਹਿਬ ਕੋਲੋਂ ਕਿ ਇਹ ਸ਼ੌਂਕ ਕਿਵੇਂ ਪੈਦਾ ਹੋਇਆ ਔਰ ਇਹ ਕਿੰਨੀ ਕੁ ਕਰੰਸੀ ਹੈ, ਕਿਉਂਕਿ ਇਹ ਮੈਂ ਸੁਣਿਆ ਕਿ ਕਰੰਸੀ ਇਕੱਠੇ ਕਰਦੇ ਕਰਦੇ, ਵਿਦੇਸ਼ੀ ਕਰੰਸੀ ਵੀ ਹੈ, ਵਿਦੇਸ਼ੀ ਡਾਲਰ ਵੀ ਹੈ, ਕਾਫੀ ਸਾਲ ਲੱਗ ਗਏ। ਮੈਂ ਡਾਕਟਰਾਂ ਨੂੰ ਅਕਸਰ ਦੇਖਦਾ, ਡਾਕਟਰ ਹਸਪਤਾਲਾਂ ਦੇ ਬੜੇ ਬਿਜ਼ੀ ਰਹਿੰਦੇ ਨੇ ਔਰ ਇਹ ਕਾਫੀ ਫੇਮਸ ਹੈ ਤੁਹਾਡਾ ਕਲੀਨਿਕ, ਔਰ ਅ, ਇਹ ਆਪਣੇ ਜਿਹੜੇ ਬਿਜੀ ਸ਼ਡਿਊਲ ਦੇ ਵਿੱਚ ਇਹ ਤੁਸੀਂ ਇਹੋ ਜਿਹੇ ਨੋਟ ਇਕੱਠੇ ਕਰਨ ਲੱਗ ਪਏ, ਸੱਤ ਸੌ ਛਿਆਸੀ ਨੰਬਰ। ਕਈਆਂ ਨੂੰ ਸ਼ੌਕ ਹੁੰਦਾ ਕਿ ਗੱਡੀਆਂ ਦੇ ਉੱਤੇ VIP ਨੰਬਰ ਲਾਉਂਦੇ ਨੇ, ਮੈਨੂੰ ਸੱਤ ਸੌ ਛਿਆਸੀ ਨੰਬਰ ਚਾਹੀਦਾ ਹੈ, ਮੈਨੂੰ ਇੱਕ ਨੰਬਰ ਚਾਹੀਦਾ ਹੈ, ਉਹਨਾਂ ਦੇ ਲਈ ਪੈਸੇ ਖਰਚਦੇ ਨੇ। ਤੁਸੀਂ ਇਹ ਜਿਹੜੀ ਕਲੈਕਸ਼ਨ ਇਕੱਠੀ ਕੀਤੀ ਹੈ, ਇਹ ਕਿਵੇਂ ਆਇਆ ਮਾਈਂਡ ਵਿੱਚ?
ਸਰ, ਇਹ ਇੱਕ ਬੜੀ ਸਟੋਰੀ ਹੈ।
ਹੂੰ
ਮੈਂ ਕਿਤੇ ਬੈਠਾ ਸੀ, ਦੋਸਤਾਂ ਮਿੱਤਰਾਂ ਦੇ ਵਿੱਚ ਬੈਠਾ ਸੀ ਤੇ ਉਹਨਾਂ ਨੇ ਕਿਹਾ, ਗੱਲ ਸ਼ੁਰੂ ਕਰਤੀ ਕਿ ਅਸੀਂ ਅਲੱਗ-ਅਲੱਗ ਸ਼ੌਕ ਰੱਖਦੇ ਹਾਂ।
ਹੂੰ ਹੂੰ
ਕਿਸੇ ਇੱਕ ਬੰਦਾ ਮੈਨੂੰ ਮਿਲਿਆ, ਕਹਿੰਦਾ ਜੀ ਮੈਂ ਬੋਤਲਾਂ ਦੇ ਢੱਕਣ ਇਕੱਠੇ ਕਰਦਾ।
ਹੂੰ
ਇੱਕ ਮੈਨੂੰ ਬੰਦਾ ਮਿਲਿਆ, ਮੈਂ ਸਟੈਂਪ ਇਕੱਠੇ ਕਰਦਾ।
ਹੂੰ
ਇੱਕ ਮੈਨੂੰ ਮਿਲਿਆ ਜੀ ਮੈਂ ਮੋਰ ਪੰਖ ਇਕੱਠੇ ਕਰਦਾ।
ਹੂੰ
ਤੇ ਫਿਰ ਇੱਕ ਬੰਦਾ ਮੈਨੂੰ ਉਹਨਾਂ 'ਚ ਬੈਠਾ ਸੀ, ਕਹਿੰਦਾ ਜੀ ਮੈਂ ਤੇ ਸੱਤ ਸੌ ਛਿਆਸੀ ਦੇ ਨੰਬਰ ਇਕੱਠੇ ਕਰਦਾ।
ਹੂੰ
ਪਰ ਮੈਂ ਫਿਰ ਉਹਨੂੰ ਚੈਲੰਜ ਦਿੱਤਾ, ਮੈਂ ਕਿਹਾ ਵੀ ਮੈਂ ਵੀ ਤੈਨੂੰ ਸੱਤ ਸੌ ਛਿਆਸੀ ਦੇ ਨੋਟ ਹੀ ਇਕੱਠੇ ਕਰਕੇ ਦਵਾਂ।
ਹੂੰ
ਉਹ ਕਹਿੰਦਾ, ਡਾਕਟਰ ਸਾਹਿਬ, ਤੁਸੀਂ ਭੁੱਲ ਜਾਓ ਵੀ ਤੁਸੀਂ ਸੱਤ ਸੌ ਛਿਆਸੀ ਦੇ ਨੋਟ ਇਕੱਠੇ ਕਰ ਲਓਗੇ, ਕਿਉਂਕਿ ਇਹ ਨੋਟ ਬੜੀ ਮੁਸ਼ਕਲ ਮਿਲਦੇ ਆ ਔਰ ਤੁਹਾਨੂੰ ਲੱਭਣ ਲਈ ਕਿੱਥੋਂ ਤੋਂ ਲੱਭੋਗੇ?
ਹੂੰ ਹੂੰ ਹੂੰ
ਫਿਰ ਮੈਂ ਉਹਦਾ ਚੈਲੰਜ ਐਕਸੈਪਟ ਕਰਦੇ ਹੋਏ ਪੱਚੀ ਛੱਬੀ ਸਾਲ ਮੈਂ ਨੋਟ ਇਕੱਠੇ ਕਰਨ ਦੇ ਮਗਰ ਲੱਗਾ। ਮੇਰੇ ਦੋਸਤ, ਮਿੱਤਰ, ਭਰਾ, ਭੈਣ ਸਾਰੇ ਨੂੰ ਕਿਹਾ, ਮੈਂ ਕਿਹਾ ਵੀ ਜਿੱਥੇ ਪੰਜਾਬ 'ਚ ਕੋਈ ਨੋਟ ਸੱਤ ਸੌ ਛਿਆਸੀ ਲੱਭੇ, ਉਹ ਲਿਆ ਕੇ ਮੈਨੂੰ ਦੇ।
ਹੂੰ
ਉਹਨਾਂ ਨੇ ਮੈਨੂੰ ਸਾਰਿਆਂ ਨੇ ਨੋਟ ਲਿਆ ਕੇ ਦਿੱਤੇ। ਮੈਂ ਉਹਨਾਂ ਦਾ ਵੀ ਧੰਨਵਾਦੀ ਹਾਂ ਨੋਟ ਇਕੱਠੇ ਕਰਨ 'ਚ। ਆਪਣਾ ਵੀ ਤਾਂ ਯੋਗ ਹੀ ਹੈ ਕਿ ਨੋਟ ਇਕੱਠੇ ਕਰੀ ਗਿਆ, ਜਿੱਥੇ ਸੱਤ ਸੌ ਛਿਆਸੀ ਨਜ਼ਰ ਆਏ, ਨੋਟ ਇਕੱਠੇ ਕੀਤੇ ਹੈ।
ਪਰ ਛੇ ਸੌ ਛਿਆਸੀ ਹੀ ਕਿਉਂ? ਮੈਂ ਅੱਛਾ, ਮੈਂ ਇੱਕ ਚੀਜ਼ ਹੋਰ ਦੇਖ ਰਿਹਾ, ਤੁਸੀਂ ਸੱਤ ਸੌ ਛਿਆਸੀ ਦਾ ਇੱਥੇ ਨੋਟ ਵੇਖਣ ਨੂੰ ਮਿਲ ਰਹੇ ਨੇ, ਕਈ VIP ਗਿਆਰਾਂ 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 ਅਜਿਹੇ ਨੋਟ ਵੀ ਇਕੱਠੇ ਕੀਤੇ ਨੇ।
ਸਾਰੇ ਨੋਟ ਹੈ ਜੀ, ਸਾਰੇ ਜ਼ੀਰੋ ਜ਼ੀਰੋ ਅੱਠ, ਜ਼ੀਰੋ ਜ਼ੀਰੋ ਦਸ, ਜਿਹੜੇ ਵੀ ਵੀ ਆਈ ਪੀ ਜ਼ੀਰੋ ਜ਼ੀਰੋ ਛੇ, ਚਾਰ ਪੰਜ, ਚਾਰ ਤੀਹ, ਇਹ ਸਾਰੇ ਨੋਟ ਇਕੱਠੇ ਕੀਤੇ।
ਹੂੰ ਹੂੰ ਹੂੰ
ਸੱਤ ਸੌ, ਈਵਨ ਸੱਤ ਸੌ ਪਚਾਸੀ, ਸੱਤ ਸੌ ਛਿਆਸੀ ਦਾ ਨੋਟ ਵੀ ਮੈਂ ਇਕੱਠਾ ਕੀਤਾ।
ਹੂੰ ਹੂੰ
ਔਰ ਇਹ ਨੋਟ ਜੇ ਇੱਕ ਨੰਬਰ ਹੋਰ ਮਿਲ ਜਾਂਦਾ ਤੇ ਬਹੁਤ ਵਧੀਆ ਮੇਰੇ ਵਾਸਤੇ ਹੋ ਜਾਣੇ, ਪਰ ਉਹ ਮੈਨੂੰ ਮਿਲਿਆ ਨਹੀਂ। ਕੋਸ਼ਿਸ਼ ਕਰਾਂਗਾ ਕਦੀ ਪੂਰਾ ਜ਼ਰੂਰ ਮਿਲੇ।
ਇਹ ਇਹ ਜਨੂਨ ਇੱਕ ਵੱਖਰਾ ਜਨੂਨ ਹੈ, ਇੱਕ ਡਾਕਟਰੀ ਪੇਸ਼ੇ ਦੇ ਵਿੱਚ ਜਨੂਨ। ਅਹ, ਇੱਕ ਤਾਂ ਡਾਕਟਰ ਹੁੰਦੇ ਨੇ ਕਿ ਨੋਟ ਇਕੱਠੇ ਕਰਦੇ ਨੇ, ਉਹਨਾਂ ਨੂੰ ਖਰਚਣਾ ਹੈ, ਪਰ ਤੁਸੀਂ ਨੋਟ ਇਕੱਠੇ ਕਰਕੇ ਜਮ੍ਹਾਂ ਕਰ ਰਹੇ ਹੋ।
ਸਰ, ਇਹ ਤੇ ਇਸ ਕਰਕੇ ਇਕੱਠੇ ਕੀਤੇ ਆ ਵੀ ਇਹ ਨੋਟ ਮੇਰੇ ਜਾਣ ਦੇ ਬਾਅਦ ਵੀ ਮੇਰੇ ਜਿਹੜੇ ਪੀੜ੍ਹੀਆਂ ਪੀੜ੍ਹੀਆਂ ਤੱਕ ਪੀੜ੍ਹੀਆਂ ਦੇਖਣ ਵੀ ਸਾਡੇ ਬੰਦੇ ਨੇ ਕੰਮ ਕੀਤਾ।
ਹੂੰ
ਤੇ ਇਹ ਇੱਕ ਹਿਸਟੋਰੀਕਲ ਕੰਮ ਹੈ। ਉਹ ਨੋਟ ਇਕੱਠਾ ਕਰਨਾ ਕੋਈ ਸੌਖਾ ਕੰਮ ਨਹੀਂ, ਇਹ ਬਹੁਤ ਔਖਾ ਕੰਮ।
ਤੁਸੀਂ ਪੀੜ੍ਹੀ ਦੀ ਗੱਲ ਕੀਤੀ ਹੈ, ਮੈਂ ਉਹੀ ਪੀੜ੍ਹੀ ਦੀ ਅ, ਉੱਥੇ ਹੀ ਆਵਾਂ ਕਿ ਜਿਹੜੀ ਨਿਊ ਜਨਰੇਸ਼ਨ ਹੈ, ਜਿਹੜਾ ਯੂਥ ਹੈ। ਮੈਂ ਇੱਕ ਪੈਸਾ ਦੇਖ ਰਿਹਾ ਇੱਥੇ, ਇੱਕ ਪੈਸਾ ਇਹ ਉੱਨੀ ਸੌ ਛਿਆਹਠ ਦਾ ਇੱਕ ਪੈਸਾ ਹੈ। ਮੇਰੇ ਖਿਆਲ ਨਾਲ ਇਹ ਤਾਂ ਮੈਂ ਵੀ ਨਹੀਂ ਦੇਖਿਆ ਇੱਕ ਪੈਸਾ, ਮੇਰੇ ਜਨਮ ਤੋਂ ਪਹਿਲੇ ਦਾ ਔਰ ਤੁਹਾਡੇ ਜਨਮ ਤੋਂ ਵੀ ਪਹਿਲੇ ਦਾ।
ਨਾ, ਮੇਰੇ ਜਨਮ ਤੋਂ ਪਹਿਲੇ, ਮੇਰੇ ਜਨਮ ਤੋਂ ਤੇ ਉੱਤੇ ਇੱਕ ਹੋਰ ਪਿਆ ਹੈ। ਇਹ ਉੱਨੀ ਸੌ ਉੱਨੀ ਸੌ ਇਕਤਾਲੀ ਦਾ।
ਹਾਂ, ਇਹ ਉੱਨੀ ਸੌ ਇਕਤਾਲੀ।
ਇਹ ਮੇਰੇ ਜਨਮ ਤੋਂ ਪਹਿਲਾਂ, ਮੇਰਾ ਉੱਨੀ ਸੌ ਚੁਰਾਸੀ ਦਾ ਜਨਮ ਹੈ ਤੇ ਇਹ ਉੱਨੀ ਸੌ ਇਕਤਾਲੀ ਦਾ।
ਹਾਂ ਹਾਂ
ਔਰ ਸਾਰੇ ਜਿੱਦਾਂ ਦੋ ਪੈਸੇ, ਤਿੰਨ ਪੈਸੇ, ਚਾਰ ਪੈਸੇ, ਅਲੱਗ-ਅਲੱਗ ਸੰਨ ਦੇ ਅਲੱਗ-ਅਲੱਗ ਸ਼ੇਪਾਂ ਚੇਂਜ ਹੋ ਗਈਆਂ।
ਇਹ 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 ਜਿਹੜਾ ਤੁਸੀਂ ਦੇਖ ਰਹੇ ਹੋ, ਅਸੀਂ ਇੱਕ ਗੱਲ ਕਰਦੇ ਹੁੰਦੇ ਸੀ ਆਨਾ, ਇੱਕ ਆਨਾ, ਇਹ ਇੱਕ ਆਨਾ ਹੈ ਉੱਨੀ ਸੌ ਇਕਤਾਲੀ ਦਾ। ਇੱਥੇ ਲਿਖਿਆ ਇੰਡੀਆ, ਇਹਦੇ ਜਿਹੜੀ ਫੋਟੋ ਲੱਗੀ ਹੈ, ਇਹ ਉਦੋਂ ਰਾਜ ਹੁੰਦਾ ਸੀ ਗੋਰਿਆਂ ਦਾ, ਉਦੋਂ ਗੋਰੇ ਰਾਜ ਕਰਦੇ ਸੀ ਭਾਰਤ ਤੇ। ਇਹ ਉਦੋਂ ਇੱਕ ਆਨਾ ਚੱਲਦਾ ਹੁੰਦਾ ਸੀ ਔਰ ਸਾਡੇ ਬਜ਼ੁਰਗ ਵੀ ਆਖਦੇ ਸੀ, ਜਿਵੇਂ ਅ, ਉਹ ਆਖਦੇ ਸੀ ਕਿ ਇੱਕ ਆਨੇ ਦਾ ਅਸੀਂ ਬੜਾ ਕੁਝ ਖਰੀਦ ਲੈਂਦੇ ਸੀ। ਔਰ ਇਹ ਇੱਕ ਆਨਾ ਇਹ ਮੇਰੇ ਹੱਥ ਦੇ ਵਿੱਚ, ਕਿਉਂਕਿ ਮੈਂ ਵੀ ਨਹੀਂ ਦੇਖਿਆ, ਅੱਜ ਦੇਖਿਆ ਇੱਕ ਆਨਾ, ਇੱਕ ਆਨਾ ਹੈ ਔਰ ਇਹ ਉੱਨੀ ਸੌ ਇਕਤਾਲੀ ਦਾ, ਉੱਨੀ ਸੌ ਸੰਤਾਲੀ ਦੇਸ਼ ਆਜ਼ਾਦ ਹੋਇਆ, ਉੱਨੀ ਸੌ ਇਕਤਾਲੀ ਦਾ ਇਹ ਇੱਕ ਆਨਾ ਹੈ। ਇਹਦੇ ਇਸ ਅ, ਸਿੱਕੇ ਦੇ ਉੱਤੇ ਇੱਕ ਰਾਣੀ ਦੀ ਫੋਟੋ ਲੱਗੀ ਹੈ। ਸੋ ਇਹ ਇੰਡੀਆ ਚੱਲਦਾ ਹੁੰਦਾ ਸੀ ਇੱਕ ਆਨਾ। ਇਹ ਕਿੱਥੋਂ ਇਕੱਠਾ ਕੀਤਾ ਜੀ ਤੁਸੀਂ? ਇੱਕ ਹੈ ਦਸ, ਇੱਕ ਹੈ ਇੱਕ ਇੱਕ ਪੈਸਾ ਦੇ, ਇਹ ਦੱਸੋ ਮੈਨੂੰ।
ਸਰ, ਇਹ ਮੇਰੇ ਜਿੰਨੇ ਵੀ ਮਿੱਤਰ ਸੱਜਣ ਹੈ, ਹਰ ਕਿਸੇ ਦੀ ਡਿਊਟੀ ਲਾਈ ਸੀ, ਮੈਨੂੰ ਪੁਰਾਣੇ ਸਿੱਕੇ ਚਾਹੀਦੇ ਹੈ, ਉਹ ਸਿੱਕੇ ਦੇ ਕੇ ਗਏ।
ਨਹੀਂ, ਇੱਕ ਆਨਾ ਦਾ ਬੜਾ ਮੁਸ਼ਕਲ ਹੁੰਦਾ ਇੱਕ ਆਨਾ।
ਉਹ ਜਿਨ੍ਹਾਂ ਦੀ ਡਿਊਟੀ ਲੱਗੀ, ਕੋਈ ਬਜ਼ੁਰਗ ਸੀ, ਉਹ ਬਜ਼ੁਰਗਾਂ ਕੋਲੋਂ ਲਿਆ ਮੈਂ ਵੀ ਮੈਨੂੰ ਵੀ ਦਿਓ, ਕੋਈ ਪੁਰਾਣੀ ਕਰੰਸੀ ਤੁਹਾਡੇ ਕੋਲ ਹੈਗੀ ਹੈ।
ਹਾਂ ਉਹਨਾਂ ਨੇ ਉਹਨਾਂ ਨੇ
ਉਹਨਾਂ ਨੇ ਇਹ ਇਹ ਮੇਰੇ ਨਾਨਾ ਜੀ ਨੇ ਮੈਨੂੰ ਦਿੱਤੇ ਦਾ।
ਅੱਛਾ, ਤੇ ਹੋਰ ਹੋਰ ਕਿਹੋ ਜਿਹੇ ਨੋਟ ਆ? ਇੱਕ ਮੈਂ ਡੇਟ ਆਫ ਬਰਥ ਲੱਭ ਰਿਹਾ ਸੀ, ਤੁਸੀਂ ਕਹਿ ਰਹੇ ਡੇਟ ਆਫ ਬਰਥ ਹੈ ਮੇਰੀ।
ਹਾਂਜੀ, ਮੇਰੀ ਡੇਟ ਆਫ ਬਰਥ ਹੈ।
ਹੂੰ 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 ਡੇਟ ਆਫ ਬਰਥ ਵਾਲਾ, ਹਾਂ।
ਹਾਂ, ਮੇਰੀ ਡੇਟ ਆਫ ਬਰਥ ਹੈਗਾ ਚੌਦਾਂ ਇੱਕ ਚੁਰੰਜਾ। ਚੌਦਾਂ ਇੱਕ ਚੁਰੰਜਾ ਨੂੰ ਮੇਰਾ ਜਨਮ ਦਿਨ ਹੋਇਆ ਸੀ। ਔਰ ਇਹ ਨੋਟ ਮੇਰੀ ਯਾਦਗਾਰ ਬਣ ਗਿਆ ਤੇ ਸਾਰੇ ਨੋਟ ਜਿੱਦਾਂ ਮੈਂ ਇਕੱਠੇ ਕੀਤੇ ਆ, ਨੋਟ ਮੇਰੇ ਦਿਲ ਦਾ ਵ- ਵਸਿਆ ਪਿਆ।
ਸੋ ਤੁਸੀਂ ਨਾ ਕਦੀ ਡੇਟ ਆਫ ਬਰਥ ਦੇ ਨੋਟ ਦੇ ਉੱਤੇ ਕਦੀ ਡੇਟ ਆਫ ਬਰਥ ਲੱਭੀ ਹੈ? ਦੇਖੋ, ਡਾਕਟਰ ਸਾਹਿਬ ਨੇ ਨੋਟ ਦੇ ਉੱਤੇ ਆਪਣੀ ਡੇਟ ਆਫ ਬਰਥ ਲੱਭ ਲਈ। ਇਹ ਇੱਕ ਜਨੂਨ ਹੀ ਹੁੰਦਾ ਕਿ ਮੇਰੀ ਡੇਟ ਆਫ ਬਰਥ ਅਗਰ ਨੋਟ ਤੇ ਲੱਭ ਜਾਵੇ। ਇਹ ਕਿੰਨਾ ਕੁ ਟਾਈਮ ਲੱਗ ਗਿਆ ਜੀ ਤੁਹਾਨੂੰ? ਚੌਦਾਂ ਇੱਕ ਉੱਨੀ ਸੌ ਚੁਰੰਜਾ ਇਹ ਡੇਟ ਆਫ ਬਰਥ ਹੈ ਇਹਨਾਂ ਦੀ।
ਹਾਂਜੀ।
ਇਹ ਕਿੱਦਾਂ ਕੀਤਾ?
ਸਾਰੇ ਵੀ ਤੁਹਾਡੇ ਵਰਗੇ ਸੱਜਣਾ ਦੀ ਡਿਊਟੀ ਲਾਈ ਸੀ, ਉਹਨਾਂ ਨੇ ਦਸ ਸਾਲ ਬਾਅਦ ਉਹਨਾਂ ਨੇ ਨੋਟ ਲਾ ਕੇ ਦਿੱਤਾ। ਦਸ ਸਾਲ ਲੱਗ ਗਏ ਸੀ ਉਹਨੂੰ, ਕਿਉਂਕਿ ਆਮ ਮਿਲਦੇ ਨਹੀਂ।
ਔਰ ਮਿਹਨਤ ਨਾਲ ਜਾਂ ਲੱਕੀ ਸਮਝ ਲਓ, ਫਿਰ ਸਾਡਾ ਉਹਨਾਂ ਨੇ ਕੰਮ ਕਰਤਾ, ਉਹ ਨੋਟ ਲਿਆ ਕੇ ਦਿੱਤਾ।
ਇਹ ਭਾਰਤੀ ਕਰੰਸੀ ਦੇ ਨਾਲ ਨਾਲ ਵਿਦੇਸ਼ੀ ਕਰੰਸੀ ਵੀ ਹੈ। ਇਹ ਸਿੰਗਾਪੁਰ ਦੇ ਡਾਲਰ ਹੈ ਦਸ, ਇਹ ਕੈਨੇਡੀਅਨ ਡਾਲਰ ਵੀ ਹੈਗੇ ਨੇ ਇੱਥੇ। ਇੱਥੇ ਇਹ ਜਿਹੜੇ ਸਿੱਕੇ ਨੇ, ਵਿਦੇਸ਼ੀ ਸਿੱਕੇ, ਮੈਂ ਵਿਦੇਸ਼ੀ ਸਿੱਕੇ ਵੀ ਦੇਖ ਰਿਹਾ। ਇਹ ਇੰਗਲੈਂਡ ਦੇ ਪੌਂਡ ਹੈ, ਇਹ ਇਹ ਇੰਗਲੈਂਡ ਦੇ ਸਿੱਕੇ ਵੀ ਇਕੱਠੇ ਕੀਤੇ ਨੇ। ਇਹ ਵੀ ਸ਼ੌਂਕ ਜਿਹੜਾ ਹੈਗਾ, ਇਹ ਕਿੱਥੋਂ ਪਿਆ ਜੀ, ਇਹ ਸਿੱਕੇ ਵੀ ਇਕੱਠੇ ਕਰਨ ਦਾ?
ਇਹ ਬਸ ਜੀ ਸਿੱਕੇ ਜੇ ਕਰੰਸੀ ਇਕੱਠੀ ਕੀਤੀ ਤੇ ਮੈਂ ਸਿੱਕੇ ਵੀ ਇਕੱਠੇ ਕਰਨੇ ਸ਼ੁਰੂ ਕਰਤੇ। ਮੈਂ ਕੈਨੇਡਾ ਵੀ ਗਿਆ, ਇੰਗਲੈਂਡ ਵੀ ਗਿਆ, ਆਸਟ੍ਰੇਲੀਆ ਵੀ ਗਿਆ, ਸਾਰੇ ਉਹਦੇ ਵਿੱਚ ਹੈਗੇ ਆ। ਸਿੰਗਾਪੁਰ ਵੀ ਗਿਆ, ਸਾਰੇ ਸਿੱਕੇ
ਮਤਲਬ ਕੁੱਲ ਕੁੱਲ ਮਿਲਾ ਕੇ ਸਾਰੀ ਵਿਦੇਸ਼ੀ ਕਰੰਸੀ ਹੈ, ਇੰਡੀਅਨ ਕਰੰਸੀ ਹੈ, ਉਹਨੂੰ ਇਕੱਠਾ ਕਰਨਾ, ਉਹਨਾਂ 'ਚ VIP ਨੰਬਰ ਲੱਭਣੇ।
ਇਕੱਠਾ ਕਰਨਾ, VIP ਨੰਬਰ ਲੱਭੇ। ਹੁਣ ਇਹ ਜਿਹੜੇ ਨੰਬਰ ਹੈ, ਹੁਣ ਗੌਰਮੈਂਟ ਦੇ ਨੰਬਰ ਬਹੁਤ ਵੱਡੇ ਸੇਲ ਕਰਨੇ ਸ਼ੁਰੂ ਕਰਤੇ ਹੈ।
ਹੂੰ
ਜਿੱਦਾਂ ਹੁਣ ਇੱਕ ਨੰਬਰ ਕੋਈ ਕਾਰ ਦਾ ਚਾਹੁੰਦਾ, ਉਹ ਪੱਚੀ ਪੱਚੀ ਤੀਹ ਤੀਹ ਲੱਖ ਦਾ ਨੰਬਰ ਵਿਕਦਾ ਪਿਆ।
ਹਾਂ ਹੂੰ
ਹੁਣ ਗੌਰਮੈਂਟ ਨੇ ਤੇ ਇਹਦੀ ਕੀਮਤ ਪੰਜ ਲੱਖ ਰੁਪਏ ਰਿਜ਼ਰਵ ਕਰਤੀ ਹੈ।
ਹੂੰ
ਇਹ ਨੰਬਰ ਕਈਆਂ ਵਾਸਤੇ ਲੱਕੀ ਹੁੰਦੇ ਆ, ਉਹ ਕਹਿੰਦੇ ਅਸੀਂ ਇਹ ਲੈਣਾ ਹੀ ਹੈ ਭਾਵੇਂ ਕਿਉਂ ਹੋ ਜਾਏ।
ਪਰ ਤੁਸੀਂ ਨੋਟਾਂ 'ਚ ਲੱਕੀ ਨੰਬਰ ਲੱਭ ਰਹੇ ਹੋ ਨਾ?
ਮੈਂ ਨੋਟਾਂ 'ਚ ਲੱਕੀ ਸੱਤ ਸੌ,
ਤੁਸੀਂ ਗੱਡੀ ਦੇ ਲੱਕੀ ਨੰਬਰ ਲਾਇਆ ਕੋਈ VIP ਨੰਬਰ?
ਮੇਰੇ ਕੋਲ ਦਸ ਨੰਬਰ ਹੈ ਕਾਰ ਦਾ।
ਅੱਛਾ ਅੱਛਾ, ਇਹਦਾ ਮਤਲਬ ਨੋਟਾਂ 'ਚ ਨਹੀਂ, ਗੱਡੀਆਂ ਦੇ ਉੱਤੇ ਵੀ VIP ਨੰਬਰ ਹੈ।
ਹਾਂ ਹਾਂ, ਦਸ ਨੰਬਰ ਹੈ ਮੇਰੇ ਕੋਲ।
ਸੱਤ ਸੌ ਛਿਆਸੀ ਨਹੀਂ ਲਾਇਆ?
ਸੱਤ ਸੌ ਛਿਆਸੀ ਨਹੀਂ ਲਾਇਆ, ਮਿਲਦਾ ਸੀ, ਪਰ ਦਸ ਨੰਬਰ ਲਾਇਆ।
ਹੂੰ
ਬੱਚੇ ਕਹਿੰਦੇ ਸੀ ਦਸ ਨੰਬਰ ਲਾਉਣਾ, ਫਿਰ ਦਸ ਲਾਇਆ।
ਹੂੰ ਮਤਲਬ ਸ਼ੌਕ VIP ਨੰਬਰਾਂ ਦਾ, ਚਾਹੇ ਉਹ ਸਿੱਕੇ ਹੋਣ, ਚਾਹੇ ਇੱਕ ਪੈਸਾ ਹੋਵੇ।
ਹਾਂ, ਚਾਹੇ ਕੁਛ ਵੀ।
ਉੱਨੀ ਸੌ ਇਕਾਹਠ VIP ਨੰਬਰ ਉਹ ਹੋ ਗਿਆ ਉੱਨੀ ਸੌ ਇਕਾਹਠ ਦਾ।
ਹਾਂ,
ਜਿਵੇਂ ਇਹ ਇੱਕ ਮੈਂ ਹੋਰ ਦੇਖ ਰਿਹਾ, ਇਹ ਦੋ ਪੈਸੇ ਤੇ ਦਸ ਦਸ ਪੈਸੇ, ਇਹ ਪੱਚੀ ਪੈਸੇ, ਇਹ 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 ਸਾਰੇ ਸ- ਇਹ ਬੜਾ ਮੁਸ਼ਕਲ ਹੈ ਇਕੱਠਾ ਕਰਨਾ ਡਾਕਟਰ ਸਾਹਿਬ।
ਹਾਂਜੀ, ਸਾਰੀਆਂ ਚੀਜ਼ਾਂ ਜੇ ਕੋਈ ਵੀ ਕਲੈਕਸ਼ਨ ਹੈ ਤੇ ਬਹੁਤ ਔਖੀ ਹੈ, ਪਰ ਕਿਸਮਤ ਨਾਲ ਇਕੱਠੀ ਕੀਤੀ ਜਾਂਦੀ ਹੈ।
ਹੂੰ ਹੂੰ
ਉਹ ਰੱਬ ਤਕਦੀਰ ਮਿਹਨਤ ਕਰੇ ਤਾਂ ਬੰਦਾ ਕਿਹੜੀ ਚੀਜ਼ ਨਹੀਂ ਕਰ ਸਕਦਾ।
ਹੂੰ ਹੂੰ ਇੱਕ ਮੈਂ ਇੱਕ ਮੈਂ ਹੋਰ ਤੁ- ਤੁਹਾਡੇ ਨੋਟਾਂ ਤੇ ਦੇਖ ਰਿਹਾ ਸੀ ਗਿਆਰਾਂ ਗਿਆਰਾਂ ਗਿਆਰਾਂ, ਏਦਾਂ ਦੀ ਤੁਸੀਂ ਕਰੰਸੀ ਇਕੱਠੀ ਕੀਤੀ ਹੈ। ਇਹ ਇੱਕ ਰੁਪਏ ਦਾ ਨੋਟ ਤਾਂ ਮੈਂ ਦਿਖਾ ਦਿੱਤਾ।